ਕੇਸਗੜ੍ਹ ਸਾਹਿਬ ਹੈ, ਜਿੱਥੇ ਗੁਰੂ ਸਾਹਿਬ ਦਾ ਵਿਸਾਖੀ ਵਾਲੇ ਦਿਨ ਟੈਂਟ ਲੱਗਿਆ ਸੀ, ਪੰਡਾਲ ਲੱਗਿਆ ਸੀ ਤੇ ਆਹ ਸਾਰਾ ਪੱਧਰਾ ਮੈਦਾਨ ਸੀ। ਇੱਥੇ ਉਹ ਹਜ਼ਾਰਾਂ ਦਾ ਇਕੱਠ ਹੋਇਆ ਸੀ ਜਿੱਥੇ ਖਾਲਸਾ ਦੀ ਸਿਰਜਣਾ ਹੋਈ ਸੀ। ਅੱਜ ਆਪਾਂ ਉਸ ਇਤਿਹਾਸਿਕ ਧਰਤੀ ਤੇ ਇਕੱਠੇ ਹੋਏ ਹਾਂ। ਮਕਸਦ ਇਹ ਹੈ, ਤੁਸੀਂ ਸਭ ਜਾਣਦੇ ਹੋ ਕਿ ਪਿਛਲੇ ਮਹੀਨੇ ਦੀ 22 ਤਰੀਕ ਨੂੰ ਪਹਿਲਗਾਮ, ਜੋ ਬਹੁਤ ਖੂਬਸੂਰਤ ਇਲਾਕਾ ਹੈ, ਸਾਡੇ ਦੇਸ਼ ਦਾ ਸਿਰ ਦਾ ਤਾਜ ਹੈ ਕਸ਼ਮੀਰ, ਉੱਥੇ ਜਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਟੂਰਿਸਟ ਉੱਥੇ ਗਏ ਸੀ, ਜਿਸ ਦਰਿੰਦਗੀ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਦਾ ਧਰਮ ਪੁੱਛ ਕੇ, ਉਹਨਾਂ ਦਾ ਧਰਮ ਪੁੱਛ ਕੇ ਮਾਰਿਆ ਗਿਆ। ਬੱਚੇ ਛੱਡ ਦਿੱਤੇ, ਉਹਨਾਂ ਦੀ ਵਾਈਫ ਛੱਡਤੀਆਂ। ਉਹਨਾਂ ਦੇ ਵਿੱਚੋਂ ਇੱਕ ਨੇਵੀ ਦੇ ਆਫੀਸਰ ਸੀ ਜਿਨ੍ਹਾਂ ਨੂੰ ਸਿਰਫ 7 ਦਿਨ ਹੋਏ ਸੀ ਤੋਂ ਬਾਅਦ। ਮੈਂ ਫਿਰ ਇਤਿਹਾਸ, ਇਹ ਉਹੀ ਧਰਤੀ ਹੈ ਕਿ ਜਦੋਂ ਕਸ਼ਮੀਰੀ ਪੰਡਤਾਂ ਦੇ ਉੱਤੇ ਮੁਸੀਬਤ ਆਈ ਸੀ ਤਾਂ ਉਹ ਕਸ਼ਮੀਰੀ ਪੰਡਤ ਜੀ ਸਾਰੇ ਇਕੱਠੇ ਹੋ ਕੇ ਇਸ ਧਰਤੀ ਤੇ ਆਏ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਕੋਲ ਕਿ ਅਸੀਂ ਅੱਜ ਉਸ ਇਤਿਹਾਸਿਕ ਧਰਤੀ 'ਚ। ਇਹ ਲੜਾਈ ਬਹੁਤ ਵੱਡੀ ਲੜਾਈ ਹੈ ਤੇ ਪੰਜਾਬ ਹਮੇਸ਼ਾ ਫਰੰਟ ਫੁੱਟ ਤੋਂ ਲੜਦਾ ਹੈ ਇਸ ਦੇਸ਼ ਦੀ ਰੱਖਿਆ ਲਈ, ਇਸ ਦੇਸ਼ ਦੀ ਆਜ਼ਾਦੀ ਲਈ। ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਜਿੰਨੀ ਜੰਗਾਂ ਹੋਈਆਂ, ਅੱਜ ਵੀ ਤੁਸੀਂ ਪੰਜਾਬ ਦੇ ਕਿਸੇ ਵੀ ਪਿੰਡ 'ਚ ਜਾ ਕੇ ਦੇਖ ਲਓ, ਹਰ ਦੂਜੇ ਜਾਂ ਤੀਜੇ ਪਿੰਡ ਦੇ ਵਿੱਚ ਤੁਹਾਨੂੰ ਸ਼ਹੀਦੀ ਗੇਟ ਮਿਲੂਗਾ। ਸਾਡੇ ਇਲਾਕੇ 'ਚ ਮੈਂ ਆਪਣੇ ਆਸ-ਪਾਸ ਜਿੰਨੇ ਪਿੰਡ ਦੇਖਦਾ, ਹਰ ਦੂਜੇ ਪਿੰਡ ਦੀ ਐਵਰੇਜ ਹੈ ਸ਼ਹੀਦੀ ਗੇਟ ਹੈ। ਅੱਜ ਦੇਸ਼ ਨੂੰ ਲੋੜ ਹੈ, ਪਿਛਲੇ 5-7 ਦਿਨ 'ਚ ਆਪਾਂ ਦੇਖਿਆ ਕਿਸ ਤਰੀਕੇ ਦੇ ਹਾਲਾਤ ਰਹੇ ਤੇ ਹਜੇ ਵੀ ਹਾਲਾਤ ਬਹੁਤ ਨਾਜ਼ੁਕ ਹੈ। ਫੌਜ, ਸਾਡੀ ਆਰਮਡ ਫੋਰਸਿਸ ਨੇ ਜਿਸ ਤਰੀਕੇ ਨਾਲ ਸੈਂਕੜਿਆਂ ਦੀ ਗਿਣਤੀ 'ਚ ਡਰੋਨ ਜਿਹੜੇ ਮਿਸਾਈਲ ਅਟੈਕ ਹੈ, ਕੋਈ ਇੱਕ ਵੀ ਜਿਹੜਾ ਹੈ ਪੰਜਾਬ ਦੇ ਉੱਤੇ ਸੈਂਕੜੇ ਦਾਗੇ ਗਏ, ਪਰ ਕਿਤੇ ਇੱਕ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਸਾਡੀ ਫੌਜ ਦੀ ਜਿਹੜੀ ਹੈ ਬਹਾਦਰੀ ਹੈ। ਤੇ ਦੁਸ਼ਮਣ ਦੇ ਵਿੱਚ ਜਿਵੇਂ ਜਾ ਕੇ ਆਪਾਂ ਆਪਰੇਸ਼ਨ ਸਿੰਦੂਰ ਨੂੰ ਕੀਤਾ, ਉਹਨਾਂ ਦੇ ਠਿਕਾਣੇ ਆਪਾਂ ਤਹਿਸ ਨਹਿਸ ਕਰਤੇ। ਤੇ ਇਹ ਮੈਂ ਇੱਕ ਆਰਟੀਕਲ ਪੜ੍ਹ ਰਿਹਾ ਸੀ, ਕਹਿੰਦੇ ਵਰਲਡ ਵਾਰ 2 ਤੋਂ ਬਾਅਦ, ਦੂਜੀ ਵਿਸ਼ਵ ਜੰਗ ਤੋਂ ਬਾਅਦ ਇੰਡੀਆ ਪਾਕਿਸਤਾਨ ਦਾ ਜਿਹੜਾ ਇਹ ਕਨਫਲਿਕਟ ਹੈ, ਇਹ ਪਹਿਲੀ ਲੜਾਈ ਹੈ ਜਿੱਥੇ ਇੰਨੇ ਐਡਵਾਂਸ ਵੈਪਨਸ ਯੂਜ਼ ਹੋ ਗਏ ਹਜੇ 2-3 ਦਿਨਾਂ 'ਚ। ਬਾਕੀ ਠੀਕ ਹੈ, ਰਸ਼ੀਆ, ਯੂਕਰੇਨ, ਹੋਰ ਸਭ ਜਗ੍ਹਾ ਇਸ ਲੈਵਲ ਦੇ ਡਰੋਨਸ, ਇਸ ਲੈਵਲ ਦੀਆਂ ਮਿਸਾਈਲਸ ਦਾ ਇਸਤੇਮਾਲ ਨਹੀਂ ਹੋਇਆ ਸੀ। ਇਹ ਹੁਣ ਲੜਾਈ ਦੀ ਲੋੜ ਹੈ, ਹਜੇ ਵੀ ਹਾਲਾਤ ਨਾਜ਼ੁਕ ਹੈ। ਅਸੀਂ ਅਰਦਾਸ ਕਰਦੇ ਹਾਂ ਕਿ ਅਮਨ ਹੋਵੇ, ਸ਼ਾਂਤੀ ਹੋਵੇ, ਪਰ ਅਗਰ ਦੁਸ਼ਮਣ ਕੋਈ ਘਟੀਆ ਹਰਕਤ ਕਰਦਾ ਹੈ ਤਾਂ ਸਾਨੂੰ ਤਿਆਰ ਰਹਿਣ ਦੀ ਲੋੜ ਹੈ। ਇਸ ਕਰਕੇ ਅਸੀਂ ਜਿਹੜਾ ਇਹ ਜ਼ਿਲ੍ਹਾ ਰੂਪਨਗਰ ਦੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅੱਜ ਇਹ ਜਿਹੜਾ ਅਪਰੇਸ਼ਨ ਅਭਿਆਸ, ਅਸੀਂ ਆਪਣੇ ਸਾਰੇ ਇਲਾਕੇ ਦੇ ਉਹਨਾਂ ਲੋਕਾਂ ਨੂੰ ਜਿਹੜਾ ਸੱਦਾ ਦਿੱਤਾ ਸੀ ਕਿ ਆਓ, ਜੇ ਜ਼ਰੂਰਤ ਪੈਂਦੀ ਹੈ ਤਾਂ ਆਪਾਂ ਵੀ ਤਿਆਰ ਹੋਈਏ। ਤੇ ਮੈਂ ਧੰਨਵਾਦ ਕਰਦਾ, ਤੁਸੀਂ ਅੱਜ ਸੈਂਕੜਿਆਂ ਦੀ ਤਾਦਾਦ 'ਚ ਇੱਥੇ ਪਹੁੰਚੇ ਹੋ। ਬੱਚਿਆਂ ਤੋਂ ਲੈ ਕੇ ਬਜ਼ੁਰਗ ਵੀ ਦੇਖ ਰਹੇ ਹਾਂ, ਸਾਡੇ ਸਾਬਕਾ ਫੌਜੀ ਵੀ ਦੇਖ ਰਹੇ ਹਾਂ, ਹਰ ਕਿਸਮ ਦੇ ਜਿਹੜੇ ਹੈ ਇੱਥੇ ਲੋਕ ਪਹੁੰਚੇ। ਆਪ ਸਭ ਦਾ ਧੰਨਵਾਦ। ਤਿੰਨ ਕੈਟਾਗਰੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਤੁਹਾਡੇ ਲਈ ਤੇ ਜਿਹੜੇ ਵੀ ਸਾਡੇ ਕੋਲ ਤਿੰਨ ਕੈਟਾਗਰੀਜ਼ ਦੇ ਵਿੱਚ ਇੱਥੇ ਆਏ ਨੇ। ਇੱਕ ਉਹ ਜਿਹੜੇ ਸਾਡੇ ਐਨਸੀਸੀ ਦੇ ਬੱਚੇ ਨੇ, ਸਾਡੇ ਯੰਗ ਸਟੂਡੈਂਟਸ ਨੇ, ਉਹਨਾਂ ਨੇ ਆਪਣੇ ਆਪ ਨੂੰ ਐਨਰੋਲ ਕੀਤਾ। ਸੈਕਿੰਡ, ਬਹੁਤ ਸਾਰੇ ਮੈਂ ਦੇਖ ਰਿਹਾ ਨੌਜਵਾਨ ਆਏ ਨੇ, ਸਾਡੇ ਇਲਾਕੇ ਦੇ ਮੋਹਤਬਰ ਸ਼ਖਸੀਅਤਾਂ ਆਈਆਂ, ਉਹ ਆ ਕੇ ਐਨਰੋਲ ਕਰ ਰਹੇ। ਤੇ ਤੀਜਾ, ਉਹ ਸਾਡੇ ਸਭ ਤੋਂ ਵੱਧ ਸਲੂਟ ਤਾਂ ਉਹਨਾਂ ਨੇ ਜਿਨ੍ਹਾਂ ਨੇ ਆਪਣੀ ਸਾਰੀ ਉਮਰ ਦੇਸ਼ ਦੀ ਰੱਖਿਆ ਲਈ ਪਹਿਲਾਂ ਬਾਰਡਰਾਂ ਤੇ, ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਦੁਬਾਰਾ ਵੀ ਉਹ ਕਹਿੰਦੇ ਅਸੀਂ ਤਿਆਰ ਹਾਂ, ਜੇ ਲੋੜ ਪਈ ਅਸੀਂ ਦੁਬਾਰਾ ਕਰਾਂਗੇ। ਸਾਡੇ ਜਿੰਨੇ ਸਾਬਕਾ ਫੌਜੀ ਪਿਛਲੇ 2-4 ਸਾਲਾਂ 'ਚ ਜੋ ਰਿਟਾਇਰ ਹੋ ਕੇ ਆਏ ਹੈ, ਉਹ ਵੀ ਇੱਥੇ ਪਹੁੰਚੇ ਹੈ। ਮਕਸਦ ਇਹ ਹੈ ਕਿ ਤੁਹਾਡੇ ਕੋਈ ਵੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਬੇਸਿਕ ਟ੍ਰੇਨਿੰਗ ਹੋਵੇ, ਤੇ ਆਪਾਂ ਜਿਵੇਂ ਪਿੱਛੇ ਜੇ ਬਲੈਕ ਆਊਟ ਹੋਏ ਸੀ, ਹੋਰ ਹੋਏ ਸੀ, ਤਾਂ ਜੋ ਜੋ ਇੱਕ ਬੇਸਿਕ ਟ੍ਰੇਨਿੰਗ ਦੀ ਹੁੰਦੀ ਹੈ, ਉਹ ਤੁਹਾਨੂੰ ਇੱਥੇ ਦਿੱਤੀ ਜਾਊਗੀ ਜਿਹੜੇ ਐਕਸਪਰਟਸ ਹੈ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਹਾਂ। ਕੱਲ੍ਹ ਅਸੀਂ ਇਹ ਜਿਹੜੀ ਡਰਿਲ ਹੈ, ਅਪਰੇਸ਼ਨ ਅਭਿਆਸ ਨੰਗਲ 'ਚ ਕਰਾਂਗੇ, ਤੇ ਮੈਂ ਉੱਥੇ ਦੇ ਵੀ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਵੱਡੀ ਤਾਦਾਦ 'ਚ ਆਓ। ਇਹ ਪਤਾ ਲੱਗਦਾ ਹੈ ਕਿ ਅਸੀਂ ਆਪਣੇ ਵਤਨ ਨੂੰ, ਆਪਣੀ ਧਰਤੀ ਨੂੰ ਕਿੰਨਾ ਪਿਆਰ ਕਰਦੇ ਹਾਂ। ਤੇ 2-3 ਦਿਨ ਬਾਅਦ ਤੁਹਾਨੂੰ ਸਭ ਨੂੰ ਇੱਕ ਹੋਰ ਸੱਦਾ ਹੈ, ਇੱਕ ਵੱਡਾ ਬਲੱਡ ਡੋਨੇਸ਼ਨ ਕੈਂਪ, ਕਿਉਂਕਿ ਖੁਦਾ ਨਾ ਖਾਸਤਾ ਅਗਰ ਕੋਈ ਵੀ ਜ਼ਰੂਰਤ ਪੈਂਦੀ ਹੈ ਤਾਂ ਸਾਡੇ ਕੋਲ ਇਨਫ ਬਲੱਡ ਡੋਨੇਸ਼ਨ, ਜਿਹੜਾ ਬਲੱਡ ਬੈਂਕ ਹੈ ਸਾਡਾ, ਉਹ ਭਰਿਆ ਹੋਵੇ ਹਰ ਬਲੱਡ ਗਰੁੱਪ ਦਾ, ਤਾਂ ਅਸੀਂ 2-3 ਦਿਨ ਦੇ ਵਿੱਚ ਅਸੀਂ ਤਰੀਕ ਫਾਈਨਲ ਕਰਕੇ ਤੇ ਜਗ੍ਹਾ ਫਾਈਨਲ ਕਰਕੇ ਇੱਕ ਵੱਡਾ ਬਲੱਡ ਡੋਨੇਸ਼ਨ ਕੈਂਪ ਲਾਵਾਂਗੇ। ਤੇ ਮੇਰੀ ਬੇਨਤੀ ਹੈ, ਰਿਕਾਰਡ ਤੋੜ ਬਲੱਡ ਆਪਾਂ ਉੱਥੇ ਜਿਹੜਾ ਹੈ ਉੱਥੇ ਦਾਨ ਕਰਨਾ, ਤਾਂ ਕਿ ਆਪਾਂ ਹਰ ਤਰੀਕੇ ਦੀ ਜਿਹੜੀ ਹੈ ਉਸ ਦੇ ਲਈ ਤਿਆਰ ਰਹੀਏ। ਬਹੁਤ ਬਹੁਤ ਧੰਨਵਾਦ ਆਪ ਸਭ ਦਾ, ਬਹੁਤ ਬਹੁਤ।